ਕਿਵੇਂ ਚਰੂੰਗਾ ਚੱਕੀ ਫਿਰਦਾ ਰਾਜੇ ਓਏ?
ਇੱਕ ਗੱਟਾ ਰੇਹ ਦਾ ਪੈਂਦਾ, ਕਿਸੇ ਕੰਮ ਦੇ ਨਹੀਂ ਇਹ ਤਾਂ।
ਇੰਨੀ ਪੈਂਦੀ ਰੇਹ ਇਹਦੇ ਵਿੱਚ?
ਹੋਰ ਕੀ ਹੈ, ਕਿਹੜਾ ਬਣਾਉਣਾ ਆਉਂਦਾ ਉਹਨਾਂ ਨੂੰ ਮੰਡੀ ਵਾਲਿਆਂ ਨੂੰ?
ਕਿੱਥੋਂ ਲਿਆਂਦਾ ਸੀ ਇਹ?
ਮੰਡੀਆਂ ਬਣਵਾ ਕੇ ਲਿਆਂਦੇ।
ਮੰਡੀਓਂ ਬਣਵਾ ਕੇ ਲਿਆਂਦਾ ਸੀ?
ਸਾਲ ਤਾਂ ਗੱਟੇ ਹੀ ਜੱਟਤਾ ਉਹਨਾਂ ਨੇ।
ਤੇ ਆਪ ਦਾ ਨਹੀਂ, ਘਰੇ ਨਹੀਂ ਬਣਦਾ ਇਹ?
ਘਰੇ ਬੰਦ ਰਹੇਗਾ, ਗੱਲ ਕਰ ਘੋਲ ਕਰ ਦੇ।
ਘੋਲ ਤੁਸੀਂ ਵੀ ਐਂ ਲਿਆਂਦਾ, ਉਹ ਬਾਹਲਾ ਹੀ ਤਗੜੀ ਚੀਜ਼ ਆ ਇਹ, ਵੇਖ ਕੇ ਲਿਆਂਦੀ ਹੁਣ।
ਹੂੰ।
ਪਰ ਕੀ
ਸਾਨੂੰ ਇਹ ਬੜਾ ਚੰਗਾ, ਬੜਾ ਚੰਗਾ ਕੀ ਇਹਦਾ ਵੀ ਤਣੀਆਂ ਲੱਗੀਆਂ ਫੁੱਲਾਂ ਵਾਲੇ।
ਤੇ ਨਿਕਲਿਆ ਕੀ ਫਿਰ ਇਹ?
ਨਿਕਲਣਾ ਕੀ, ਸਾਲ ਤੱਕ ਤੱਕ ਪਾਇਆ ਜਾਂਦਾ ਇਹ 'ਚ।
ਕਿਸੇ ਕੰਮ ਦਾ ਹੀ ਨਿਕਲਿਆ।
ਹੂੰ। ਹੋਰ ਪੈਸੇ ਲਗਾ।
ਮੈਂ ਉਹ ਮੈਂ ਦਿਖਾਈ ਇੱਕ ਮਿੰਟ। ਇਹ ਤਾਂ ਬਾਹਲਾ ਵੱਡਾ ਯਾਰ ਹਨਾ ਓਏ, ਨਜਾਇਜ਼ ਹੀ ਵੱਡਾ ਹੈ।
ਹੂੰ।
ਪਰ ਇਹ ਪਵੇ ਅੱਧਾ ਗੱਟਾ, ਅੱਧਾ ਗੱਟੇ ਤੋਂ ਘੱਟ ਪਵੇ ਫੇਰ ਸਹੀ ਰਹਿੰਦਾ ਇਹ ਤਾਂ ਬਾਹਲਾ ਊਂ ਹੀ
ਹਾਂ, ਜੇ ਪੌਣੇ ਅੱਧਾ ਗੱਟਾ ਹੋਵੇ ਤਾਂ ਸਾਲ ਤੱਕ ਗੱਟੇ ਨਹੀਂ ਪਏ ਨੇ। ਤੇ ਚੱਕੂ ਕਿਹੜਾ ਇਹਨੂੰ?
ਸਭ ਤਾਂ ਫਿਰ ਤੇ ਨਾਲੇ ਉਹ ਖੁੱਲ੍ਹਾ ਜਿਹਾ ਤੁਰਿਆ ਫਿਰਦਾ ਹੋਊ ਨਾ ਇਹ।
ਹੂੰ।
ਠੀਕ ਹੈ, ਠੀਕ ਹੈ।